ਹਾਂਜੀ ਕੱਲ ਮਤਲਬ ਕੁੜੀ ਦਾ ਮਾਂ ਪਿਓ ਗੱਲ ਕਰੇ ਸਗਣ ਲਾ ਕੇ ਗਏ ਆ ਤੋ ਮੁੜ ਕੇ ਸਵੇਰੇ ਹੁਣ ਅੱਜ ਦਾ ਕੰਦੇ ਸਵੇਰੇ ਬਰਾਦ ਲੈ ਕੇ ਆਏ ਤੇ ਹੁਣ ਉਹਨਾਂ ਨੇ ਕੁੜੀ ਨਹੀਂ ਤੁਰੀ ਨੀ ਕੰਮ ਗਿਤਮ ਕਾਰਨ ਨਹੀਂ ਪਤਾ ਨਹੀਂ ਕੀ ਆ ਕਾਰਨ ਤੇ ਉਹਨੇ ਦਿਲ ਵਿੱਚ ਆਈ ਆ ਤੋ ਉਹ ਜਾਣ ਕੁੜੀ ਦਾ ਤੇ ਗਾੜੀਆਂ ਉ ਧਮਕੇ ਦਿੰਦੇ ਆ ਇਹ ਕੁਝ ਖਾ ਕੇ ਮਰ ਜਣਾ ਇਦਾਂ ਐ ਜੋ ਫਲਾਂਟਿੰਗ ਹਰਪ੍ਰੀਤ ਕਾਰ ਕਿੱਥੋਂ ਲੈਵਾਲੇ ਪਿੰਡ ਅੱਛਾ ਠੀਕਰਾਂ ਅੱਜ ਕਿੱਥੇ ਪ੍ਰੋਗਰਾਮ ਰੱਖਿਆ ਸੀ ਜੀ ਝੂਲਣੇ ਮੈਂ ਅੱਲ ਠੀਕਰਾਂ ਤਾਂ ਮਤਲਬ ਕੀ ਉਹਨੇ ਕੋਈ ਕੀ ਤੁਹਾਨੂੰ ਮਤਲਬ ਤਿਆਰ ਹੋ ਕੇ ਆਈ ਲੜਕੀ ਵਿਆਹ ਦੀ ਨਹੀਂ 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 ਉਦਾਂ ਹੀ ਉਹਨੂੰ ਘੋੜਤੇ ਮਾਰਦੇ ਰਿਹਾਏ ਕੋਈ ਤਿਆਰ ਤੁਰਨੀ ਹੋ ਕੇ ਆਈ ਉਹ ਉਦਾਂ ਹੀ ਉਹਨੂੰ ਲਿਆਏ ਆ ਬਿਨਾ ਡਰਸ ਤੋਂ ਹਾਂਜੀ ਫਰੈਂਡਸ਼ਿਪ 6-7 ਸਾਲ ਹੋ ਤੇ ਲੱਗ ਗੱਲ ਕਰਦੇ ਆ ਸਾਰਾ ਕੁੜੀ ਦਾ ਪਤਾ ਕੁੜੀ ਠੀਕ ਆ ਬਸ ਉਹਦਾ ਮਾਪਿਓ ਨੇ ਮਤਲਬ ਉਹਨੂੰ ਕੁੱਟਿਆ ਮਾਰਿਆ ਡਰਾਇਆ ਧਮਕਾਇਆ ਹੋਰ ਗੱਲ ਕੋਈ ਨਹੀਂ ਆ ਹੁਣ ਕਿੱਥੇ ਆਏ ਜੀ ਤੇ ਕੀ ਮੰਗ ਕਰਦੇ ਜੀ ਅਸੀਂ ਇਹ ਮੰਗ ਕਰਦੇ ਸਾਨੂੰ ਸਾਫ਼ ਚਾਹੀਦਾ ਤੇ ਨਾ ਭਾਵੇਂ ਸਾਡੇ ਲੋ ਮਰਜ਼ੇ ਰਹਿ ਜਾਣ aí ਉਹਦੇ ਕੋਈ ਨਹੀਂ ਲੱਗਦੇ ਅੱਜ ਤੋਂ ਬਾਅਦ ਮੈਂ ਜਿੱਥੇ ਮਰਜ਼ੀ ਜਾਵਾਂ ਆਪਣੀ ਜ਼ ਖਾਣੇ ਹੀ ਰਿਪੋਰਟ ਲਿਖਾਉਣਾ ਹੈ ਸਾਰੇ ਉਹਨਾਂ ਤੋਂ ਵੀ ਸਾਡੇ ਤੇ ਕੱਲ ਕੋਈ ਕਾਰਵਾਈ ਨਾ ਮਰਜ਼ਨ ਭਾਵੇਂ ਰਹਿ ਜਾਣਾ ਹੀ ਕੁਝ ਨਹੀਂ ਲੱਗਦੀ ਇਹਨਾਂ ਦੀ ਤੁਸੀਂ ਹੁਣ ਇਸ ਤਰ੍ਹਾਂ ਹੀ ਜਾਓਗੇ ਹਾਂਜੀ ਇਸ ਤਰ੍ਹਾਂ ਹੀ ਚੱਲ ਜਾਗੇ ਤੇ ਇਹ ਤੁਹਾਡੀ ਜਿਹੜੀ ਕੱਲ ਸਗਨਗਰ ਵੀ ਲਗਾ ਕੇ ਤੁਹਾਨੂੰ ਹਾਂਜੀ ਘਰੇ ਕੱਲ ਸਗਨਗਰ ਲਗਾ ਕੇ ਗਏ ਹਾਂ ਮਾਲਕੂੜੀ ਦਾ ਮਾਪਿ ਉਹ ਆਇਆ ਭਰਾ ਇਹ ਆ ਤੇ ਉਹ ਵੀ ਮਤਲਬ ਪਿਓ ਜਿਹੜਾ ਭਰਾ ਵਾ ਉਹ ਪਟਵਾਰੀ ਆ ਹੁਣ ਮਤਲਬ ਪੱਤਰਕਾਰ ਗਾੜੀ ਬਣਿਆ ਇਦਾਂ ਕੋਈ ਤੇ ਉਹ ਮੈਨੂੰ ਪਤਾ ਨਹੀਂ ਆ ਇਹੋ ਜੇ ਕੰਮ ਉਹ ਵੀ ਕਰਨ ਦੇ ਨਾਲ ਉਹਨਾਂ ਨੂੰ ਕੋਈ ਮਤਲਬ ਹੈ ਨਹੀਂ ਆ ਵੀ ਉਦਾਂ ਮਤਲਬ ਪਟਵਾਰੀ ਆ ਨਾ ਉਹਨਾਂ ਨੂੰ ਕੂਨ ਦਾ ਪਤਾ ਨਾ ਲੈ ਨਾ ਦੇਣ ਸਾਡੇ ਸਰਪੰਚ ਸਾਹਿਬ ਨੂੰ ਮੌਕੇ ਤੇ ਉਹਨਾਂ ਨੂੰ ਇੰਨਾ ਕੁਝ ਬੋਲ ਕੇ ਗਏ ਆ ਉਹਨੂੰ ਮਾਸਾਪੂਰਾ ਕਰਨੀ ਹੈਗੀ ਇਦਾਂ ਦਾ ਭਰਾ ਉਹ ਕੋਈ ਦਾਜ ਦੂਜੀ ਦੀ ਮੰਗ ਨੂੰ ਲੈ ਕੇ ਤਾਂ ਨਹੀਂ ਗਈ ਕੋਈ ਦਾਜ ਦੀ ਮੰਗ ਤੇ ਕਦੀ ਕੋਈ ਉਹਨਾਂ ਤੋਂ ਮੰਗਿਆ ਹੀ ਨਹੀਂ ਆ ਨਾਲੇ ਉਹ ਦਾਜ ਦੇਣ ਜੋਗੇ ਹੈ ਹੀ ਨਹੀਂ ਆ ਦਾਜ ਦੇਣ ਦੀ ਉਹਨਾਂ ਦੇ ਮਲਕਾਤ ਹੀ ਨਹੀਂ ਹੈਗੀ ਇਹਨੇ ਜੋਗੇ ਹੈਗੇ ਨਹੀਂ ਆ ਤੇ ਕੱਲ ਆਏ ਆ ਨਾਂ ਮੇ ਕੁਝ ਮੰਗਿਆ ਆ ਆਪਣੀ ਮਰਜ਼ੀ ਨਾਲ ਗੁੱਠੀ ਪਾ ਕੇ ਗਏ ਆ ਛਾਪਾ ਪਾ ਕੇ ਗਏ ਆ ਅਸੀਂ ਕੁਝ ਨਹੀਂ ਉਹਨਾਂ ਤੋਂ ਮੰਗਿਆ ਨਾ ਹੀ ਕੁਝ ਮੰਗਣਾ ਚਾਹੁੰਦੇ ਆ ਤੇ ਨਾ ਅੱਜ ਜੀ ਬਰਾਤ ਲੈ ਕੇ ਉੱਥੇ ਪਹੁੰਚੇ ਸੀ ਹਾਂ ਜੀ ਬਰਾਤ ਲੈ ਕੇ ਉੱਥੇ ਪਹੁੰਚੇ ਸੀ ਕਿਨੇ ਮੈਂਬਰ ਪਹੁੰਚੇ ਦੱਸੋ ਹਾਂ ਸਾਡੇ ਨਾਲ 15 20 ਜਾਣੇ ਸੀ ਤੇ ਉਹਨਾਂ ਨੇ ਮੁੜ ਕੇ ਕੁੜੀ ਨਹੀਂ ਤੋਰੀ ਨਾਲ ਉਹਨਾਂ ਨੇ ਉੱਥੇ ਕੋਈ ਇੰਤਜ਼ਾਰ ਕੁੜੀ ਕੀ ਕਹਿੰਦੀ ਹੁਣ ਕੁੜੀ ਇਹੋ ਕਹਿੰਦੀ ਆ ਮੈਂ ਜਾਣਾ ਨਹੀਂ ਕੁੜੀ ਨੂੰ ਮਾਰਿਆ ਧਮਕਾਇਆ ਧਮਾਇਆ ਉਹ ਕਿੱਥੋਂ ਜਾਊਗੀ ਨਾਲ ਤੁਸੀਂ ਉਹਨੂੰ ਲੜਕੀ ਦਾ ਵਿਆਹ ਨਹੀਂ ਕਰਾਉਣਾ ਚਾਹੁੰਦੇ ਨਹੀਂ ਨਹੀਂ ਮੈਂ ਨਹੀਂ ਵਿਆਹ ਕਰਾਉਣਾ ਚਾਹੁੰਦਾ ਜਿਹੜੀ ਹੁਣ ਐਦਾਂ ਕਰਨਦੀ ਆ ਤਾਂ ਕੱਲ ਨੂੰ ਮੇਰੇ ਮਾਂ ਪਿਓ ਨੂੰ ਦੁਖੀ ਨਾ ਕਰੂਗੀ ਮੈਂ ਤਾਂ ਬਾਹਰ ਰਹਿਣ ਵਾਲਾ ਮੈਂ ਇੱਥੇ ਰਹਿੰਦਾ ਹੀ ਨਹੀਂ ਕੀ ਕੰਮ ਕਰਦੇ ਤੁਸੀਂ ਮੈਂ ਹਾਂਜੀ ਵਿਆਹ ਕਰਾਉਣ ਲਈ ਇੱਥੇ ਆਏ ਸੀ ਹਾਂਜੀ ਵਿਆਹ ਕਰਾਉਣ ਲਈ ਆਏ ਸੀ ਗੱਲਬਾਤ ਇਹੋ ਹੈ ਜੀ ਉਹ ਜਨਾਨੀਆਂ ਗੌਰ ਗਏ ਹਾਂ ਗੌਰ ਗਏ ਸਿ ਵਿਆਹਣ ਗਏ ਸਵੇਰੇ ਜੀ ਉਹਨਾਂ ਉਹਨਾਂ ਇਹੋ ਹੀ ਆਖਿਆ ਵੀ ਅਸੀਂ ਕੁੜੀ ਨਹੀਂ ਤੋਰਨੀ ਕਾਰਨ ਕਾਰਨ ਇਹੋ ਹੀ ਕਿ ਵੀ ਅਸੀਂ ਜਿਹੜਾ ਉਹ ਕੁੜੀ ਕੋ ਰਾਤ ਨਾਲ ਤੁਮਕ ਆਵਾ ਡਰਾਵਾ ਕੁੜੀ ਕੋ ਅਖਵਾਤਾ ਵਾ ਕੁੜੀ ਆਈ ਹੈ ਉਹ ਹੱਥ ਜੋੜ ਕੇ ਦੋਵੇਂ ਇਹ ਆਂਦੀ ਆ ਵੀ ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ ਕੋਈ ਮੰਗ ਕਰਦੇ ਹਾਂ ਤੁਸੀਂ ਮੰਗ ਤੇ ਇਹੋ ਕਰਦੇ ਆ ਇਹ ਕਿ ਭੜਕੇ ਸਾਡੇ ਤੇ ਕੋਈ ਚੱਕਰ ਨਾ ਆਵੇ ਅੱਜ ਸਾਰੇ ਪ੍ਰੋਗਰਾਮ ਨੂੰ ਮੁੰਡੇ ਨੂੰ ਵਿਆਹਣਗੇ ਤਿਆਰ ਹੋ ਕੇ ਸਾਰੇ ਬਰਾਤ ਬੰਨ ਲੈ ਗਏ ਜੀ ਕੀ ਮਹਿਸੂਸ ਕਰਦੇ ਜੀ ਮਹਿਸੂਸ ਤੇ ਵੇਖੋ ਜੀ ਹੈ ਹੀ ਆ ਸਾਰੇ ਪਰਿਵਾਰ ਨੂੰ ਹੀ ਹੈਗਾ ਹਾਂ ਇਹੋ ਵੇਖੋ ਇਸ ਇਹਦੇ ਚ 15ਵੀਂ ਵੜੀ ਆ ਬੇਇੱਜ਼ਤੀ ਵੜੀ ਆ ਜਦੋਂ ਬਰਾਤ ਜਿਹੜੀ ਆ ਵਾਪਸ ਆਈ ਮੁੰਡਾ ਕਿੱਥੋਂ ਆਇਆ ਮੁੰਡਾ ਕਦਰੋਂ ਆਇਆ ਜੀ ਇਹ ਵਿਆਹ ਵਸਤੇ ਆਸੀ हां ਵਿਆਹ ਵਾਸਤੇ ਸੱਦਿਆ ਹੈ ਜੀ ਉਹਨਾਂ ਨੇ ਕਿਹੜੇ ਪਿੰਡ ਦਾ ਰਹਿਣ ਵਾਲਾ ਮੁੰਡਾ ਪਿੰਡ ਬਾਠ ਇਹਦੇ ਸਬੰਧੀ ਇਹ ਐਸੇ ਗੁਰਦੀਪ ਸਿੰਘ ਠਾਣਾ ਸੇੜੀ ਤਰਨਤਾਰਨ ਇਹਦੇ ਸਬੰਧੀ ਇੱਕ ਹਰਪ੍ਰੀਤ ਕੌਰ ਪੁੱਤਰੀ ਮਨਜਿੰਦਰ ਸਿੰਘ ਵਾਸੀ ਖਾਰਾ ਇਹਨਾਂ ਵੱਲੋਂ ਦਰਖਾਸਤ ਆਈ ਆ ਤੇ ਜਿਹੜੀ ਦੂਜੀ ਪਾਰਟੀ ਆ ਉਹ ਹੈਗੀ ਆ ਹਰਮਨਦੀਪ ਸਿੰਘ ਪੁੱਤਰ ਹਰਦੇਵ ਸਿੰਘ ਵਾਸੀ ਪਿੰਡ ਬਾਠ ਦੇ ਰਹਿਣ ਵਾਲੇ ਆ ਤੇ ਉਹਨਾਂ ਪਾਸੇ ਦਰਖਾਸਤ ਠਾਣਾ ਸਾਦਰ ਵਗੈਰਾ ਦਿੱਤੀ ਆ ਤੇ ਇਹਨਾਂ ਦਾ ਇਹੋ ਹੀ ਆ ਵੀ ਜਿਹੜੀ ਕੁੜੀ ਲੜਕੀ ਹੈ ਬੁਟੀਕ ਤੇ ਕੰਮ ਕਰਦੇ ਰਹੀ ਹੈ ਇਹ ਮੁੰਡਾ ਉੱਥੇ ਆਉਂਦਾ ਰਿਹਾ ਕੱਪੜੇ ਸੇਨ ਦੇ ਬਹਾਨੇ ਵੀ ਕੱਪੜੇ ਸੇਨਦਾ ਕਰਕੇ ਵੀ ਮਲਗੀ ਸਾਡੇ ਕੱਪੜੇ ਜੋ ਵੀ ਹੈਗਾ ਵਾ ਤੇ ਉਹਦੇ ਸਬੰਧੀ ਮੁਰਕੇ ਨੂੰ ਉੱਥੋਂ ਫੋਨ ਲਾ ਗਿਆ ਉਹ ਤਾਂ ਕੁੜੀ ਨੂੰ ਤੰਗ ਪਰੇਸ਼ਾਨ ਕਰਦਾ ਰਿਹਾ ਵੀ ਮੇਰੇ ਨਾਲ ਜ਼ਬਰਦਸਤੀ ਵਿਆਹ ਕਰਵਾ ਰਿਹਾ ਦਰਨ ਇਹ ਹੀ ਮਸਲਾ ਇਹਨਾਂ ਦਾ ਫਿਰ ਧੱਕੇ ਨਾਲ ਸਕਨਵਾ ਗਿਆ ਇਹਨਾਂ ਦਾ ਇਸ ਵਾਰੀ ਇਹਨਾਂ ਸਾਫਨ ਕਰ ਕਰ ਦਿੱਤਾ ਲੜਕੇ ਵਾਲੇ ਵੀ ਅਸੀਂ ਕੁੜੀ ਨਹੀਂ ਦੋਤੀ ਅੱਜ ਬਰਾਤ ਆਈ ਸੀ ਤੇ ਅੱਜ ਕੁੜੀ ਤਰੀ ਨਹੀਂ ਅੱਲ ਸਗਨ ਲਾਇਆ ਇਹਨਾਂ ਨੇ ਤਾਂ ਅੱਜ ਬਰਾਤ ਸਗਨਾਂ ਤੇ ਲੱਗਾ ਵਾ ਸਗਨ ਵੀ ਧੱਕੇ ਨਾਲ ਲਵਾਇਆ ਗਿਆ ਵਾ ਜ਼ਬਰਦਸਤੀ ਉਹਦਾ ਕਰਕੇ ਪਰਿਵਾਰ ਕੁੜੀ ਪਰਿਵਾਰਕ ਨੇ ਜਿਹੜੀ ਨਾ ਕਰ ਦਿੱਤੀ ਵੀ ਅਹੀਂ ਲੜਕੀ ਜਿਹੜੀ ਨਹੀਂ ਤੋਰਨੀ ਧੱਕੇ ਨਾਲ ਮੁੰਡੇ ਦਾ ਰੋਪ ਆ ਵੀ ਮੈਂ ਦੋਹਾ ਘਤਰ ਦੇ ਟਰੱਕ ਡਰਾਈਵਰ ਹਾਂ ਮੈਨੂੰ ਉੱਥੇ ਜ਼ਬਰਦਸਤੀ ਸੱਦਿਆ ਗਿਆ ਵੀ ਵਿਆਹ ਕਰਾਉਣਾ ਹੀ ਕਰਾਉਣਾ ਉਹ ਫਰੈਂਡਸ਼ਿਪ ਚੱਲਦੀ ਚੱਲ ਹੁਣ ਦੋਨਾਂ ਤਰ੍ਹਾਂ ਦੀ ਗੱਲਬਾਤ ਸੁਣਾ ਗੇ ਕੱਲ ਦਾ ਟਾਈਮ ਦਿੱਤਾ ਜੋ ਵੀ ਗੱਲਬਾਤ ਸਾਹਮਣੇ ਹੋਵੇ ਉਹਦੇ ਵਿੱਚ